ਹਾਂਜੀ ਬੱਚਿਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਕਹਾਣੀ ਖਰਗੋਸ਼ ਅਤੇ ਕਛੂਆ। ਸੁਣਨੀ ਚਾਹੋਗੇ? Yes. Very good. ਸੁਣਨ ਦੇ ਨਾਲ ਨਾਲ ਦੇਖਣਾ ਵੀ ਚਾਹੋਗੇ? ਯੈਸ। ਚਲੋ ਫਿਰ ਆਪਾਂ ਜੰਗਲ ਦੇ ਵਿੱਚ ਚੱਲਦੇ ਹਾਂ। ਕਮ। ਇੱਕ ਜੰਗਲ ਦੇ ਵਿੱਚ ਖਰਗੋਸ਼ ਅਤੇ ਕਛੂਆ ਰਹਿੰਦੇ ਸਨ। ਖਰਗੋਸ਼ ਅਤੇ ਕਛੂਏ ਦੀ ਦੋਸਤੀ ਹੋ ਗਈ। ਖਰਗੋਸ਼ ਬਹੁਤ ਤੇਜ਼ ਭੱਜਦਾ ਸੀ। ਉਸ ਨੂੰ ਆਪਣੀ ਤੇਜ਼ ਗਤੀ ਦਾ ਬਹੁਤ ਹੰਕਾਰ ਸੀ ਅਤੇ ਕਛੂਆ ਹੌਲੀ ਚੱਲਦਾ ਸੀ। ਕਛੂਏ ਦੀ ਹੌਲੀ ਗਤੀ ਕਾਰਨ ਖਰਗੋਸ਼ ਉਸ ਦਾ ਮਜ਼ਾਕ ਉਡਾਉਂਦਾ ਸੀ। ਇੱਕ ਦਿਨ ਦੋਨਾਂ ਨੇ ਦੌੜ ਲਗਾਉਣ ਦੀ ਸਲਾਹ ਬਣਾਈ। ਦੋਨਾਂ ਨੇ ਇੱਕ ਜਗ੍ਹਾ ਨਿਸ਼ਚਿਤ ਕਰ ਲਈ। ਖਰਗੋਸ਼ ਅਤੇ ਕਛੂਏ ਦੀ ਦੌੜ ਸ਼ੁਰੂ ਹੋ ਗਈ। ਖਰਗੋਸ਼ ਭੱਜਦਾ ਹੋਇਆ ਅੱਗੇ ਲੰਘ ਗਿਆ। ਕਛੂਆ ਹੌਲੀ ਗਤੀ ਕਾਰਨ ਪਿੱਛੇ ਰਹਿ ਗਿਆ। ਥੋੜੀ ਦੇਰ ਅੱਗੇ ਜਾ ਕੇ ਖਰਗੋਸ਼ ਨੇ ਦੇਖਿਆ ਕਿ ਕਛੂਆ ਬਹੁਤ ਪਿੱਛੇ ਹੈ, ਮੈਂ ਬਹੁਤ ਅੱਗੇ ਹਾਂ, ਕਿਉਂ ਨਾ ਥੋੜੀ ਦੇਰ ਮੈਂ ਇੱਕ ਦਰਖਤ ਦੇ ਹੇਠਾਂ ਆਰਾਮ ਕਰ ਲਵਾਂ। ਖਰਗੋਸ਼ ਆਰਾਮ ਕਰਨ ਦੇ ਲਈ ਇੱਕ ਦਰਖਤ ਹੇਠਾਂ ਲੇਟ ਗਿਆ। ਠੰਡੀ ਛਾਂ ਕਾਰਨ ਉਸ ਦੀ ਅੱਖ ਲੱਗ ਗਈ ਅਤੇ ਕਛੂਆ ਆਪਣੀ ਹੌਲੀ ਗਤੀ ਦੇ ਨਾਲ ਚੱਲਦਾ ਹੋਇਆ ਖਰਗੋਸ਼ ਨਾਲੋਂ ਅੱਗੇ ਲੰਘ ਗਿਆ। ਅੱਖ ਖੁੱਲਣ ਤੇ ਖਰਗੋਸ਼ ਨੇ ਦੇਖਿਆ ਕਿ ਕਛੂਆ ਅੱਗੇ ਲੰਘ ਗਿਆ, ਪਰ ਖਰਗੋਸ਼ ਜਦ ਭੱਜਣ ਲੱਗਿਆ, ਦੇਰ ਹੋ ਚੁੱਕੀ ਸੀ। ਕਛੂਆ ਜਿੱਤ ਚੁੱਕਿਆ ਸੀ। ਕੌਣ ਜਿੱਤ ਗਿਆ? ਕਛੂਆ। ਖਰਗੋਸ਼ ਹਾਰ ਚੁੱਕਿਆ ਸੀ। ਸਾਨੂੰ ਕੀ ਸਿੱਖਿਆ ਮਿਲਦੀ ਹੈ ਕਹਾਣੀ ਤੋਂ? ਵੀ ਹੰਕਾਰ ਨਹੀਂ ਕਰਨਾ ਚਾਹੀਦਾ। Very good. ਸਾਨੂੰ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਸਾਨੂੰ ਕਦੀ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਕਛੂਆ ਆਪਣੀ ਮਿਹਨਤ ਦੇ ਕਾਰਨ ਹੌਲੀ ਹੌਲੀ ਚੱਲਦਾ ਹੋਇਆ ਵੀ ਕੀ ਕਰ ਗਿਆ? ਸਫਲਤਾ ਪ੍ਰਾਪਤ ਕਰ ਗਿਆ, ਜਿੱਤ ਗਿਆ। ਤਾਂ ਤੁਸੀਂ ਵੀ ਕੀ ਕਰਨਾ? ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਹੈ, ਹਮੇਸ਼ਾ ਅੱਗੇ ਵਧਣਾ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ, ਅੱਜ ਅਸੀਂ ਕਹਾਣੀ ਖਰਗੋਸ਼ ਅਤੇ ਕਛੂਆ ਪੜ੍ਹਨ ਦੇ ਨਾਲ ਨਾਲ ਦੇਖੀ ਵੀ। ਇਸ ਤਰ੍ਹਾਂ ਬੱਚੇ ਇੰਟਰਸਟਿੰਗ ਵੇ ਦੇ ਨਾਲ ਸਿੱਖਦੇ ਹਨ। ਜਦੋਂ ਬੱਚੇ ਦੇਖ ਕੇ ਸਿੱਖਦੇ ਹਨ, ਉਹ ਹਮੇਸ਼ਾ ਦੇ ਲਈ ਯਾਦ ਰੱਖਦੇ ਹਨ। ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਐਡਮਿਸ਼ਨਸ ਓਪਨ ਹਨ। ਚਾਲੀ ਪਰਸੈਂਟ ਟਿਊਸ਼ਨ ਫੀਸ ਤੇ ਆਫ ਹੈ, ਤਾਂ ਤੁਸੀਂ ਵੀ ਜਲਦੀ ਤੋਂ ਜਲਦੀ ਪਹੁੰਚੋ। Proud to be.